ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਸਰਕਾਰ ਚੱਲ ਰਹੀ ਆ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ, ਇਹ ਮੈਨੂੰ ਲੱਗਦਾ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਸਹੀ ਮਾਇਨਿਆਂ ਦੇ ਵਿੱਚ ਸੰਵਿਧਾਨ ਨੂੰ ਮੰਨਣ ਵਾਲੀ, ਸੰਵਿਧਾਨ ਨੂੰ ਬਚਾਉਣ ਵਾਲੀ ਸਰਕਾਰ ਆ। ਅੱਜ ਤੱਕ ਤੁਸੀਂ ਪਿਛਲੇ ਸੱਤਰ ਸਾਲ ਦਾ ਇਤਿਹਾਸ ਚੱਕ ਕੇ ਦੇਖ ਲਓ ਕਿ ਕਿਸੇ ਵੀ ਸਰਕਾਰ ਨੇ ਕਿਸੇ ਗਰੀਬ ਐਸਸੀ ਪਰਿਵਾਰ ਦੀ ਕਦੇ ਦੁੱਕੀ ਵੀ ਮਾਫ ਕੀਤੀ ਹੋਵੇ। ਗਰੀਬ ਪਰਿਵਾਰ, ਐਸਸੀ ਪਰਿਵਾਰ ਜਿਹੜੇ ਕਿ ਅਗਰ ਐਸਸੀ ਕਾਰਪੋਰੇਸ਼ਨ ਤੋਂ ਕੋਈ ਕਰਜ਼ਾ ਲੈਂਦੇ ਸੀ, ਉਹਨਾਂ ਦੇ ਕਰਜ਼ੇ ਦੀ ਪੰਡ ਤਾਂ ਵਧੀ ਜਾਂਦੀ ਸੀ, ਪਰ ਕਦੇ ਉਹਨਾਂ ਦੀ ਮਾਫੀ ਦੇ ਵੱਲ ਕਿਸੇ ਵੀ ਸਰਕਾਰ ਨੇ, ਚਾਹੇ ਕੋਈ ਮੁੱਖ ਮੰਤਰੀ ਚੰਨੀ ਬਣ ਗਿਆ ਹੋਵੇ, ਚਾਹੇ ਕੋਈ ਬਣ ਗਿਆ ਹੋਵੇ, ਕਿਸੇ ਨੇ ਵੀ ਐਸਸੀ ਦਲਿਤ ਪਰਿਵਾਰਾਂ ਦੇ ਨਾਲ ਇੰਨੀ ਮਿਹਰਬਾਨੀ ਨਹੀਂ ਦਿਖਾਈ। ਹਾਂ, ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਨਾਲ ਮੋਦੀ ਸਾਹਿਬ ਬੀਜੇਪੀ ਵਾਲਿਆਂ ਨੇ ਤਾਂ ਮਿਹਰਬਾਨੀ ਬੜੀ ਵਾਰ ਦਿਖਾ ਦਿੱਤੀ, ਬੜੇ ਬੜੇ ਲੋਕਾਂ ਦੇ ਤਾਂ ਕਰਜ਼ਿਆਂ ਦੇ ਉੱਤੇ ਲੀਕ ਬੜੀ ਵਾਰ ਮਾਰ ਦਿੱਤੀ, ਪਰ ਜਦੋਂ ਗਰੀਬ ਦੀ ਵਾਰੀ ਆਉਂਦੀ ਸੀ ਤਾਂ ਹੱਥ ਘੁੱਟ ਲਿਆ ਜਾਂਦਾ ਸੀ, ਤਾਂ ਉਦੋਂ ਕਰ ਲਿਆ ਜਾਂਦਾ ਸੀ ਕਿ ਇਹਦੇ ਘਰ ਨੂੰ ਕੁਰਕ ਕਰ ਦਿਓ, ਇਹਦੇ ਜਿਹੜਾ ਹੈਗਾ ਜਿਹੜੀ ਚੀਜ਼ ਪਲੈਜ ਕੀਤੀ ਆ ਉਹਦੇ ਉੱਤੇ ਕਬਜ਼ਾ ਕਰ ਲਿਓ, ਗਰੀਬ ਨੂੰ ਘਰੋਂ ਬਾਹਰ ਕੱਢ ਦਿਓ, ਜਿੰਦਾ ਲਾ ਦਿਓ, ਪਰ ਇਹਦੇ ਕਰਜ਼ੇ ਦੀ ਮੁਕਤੀ ਨਹੀਂ ਕਰਨੀ, ਕਿਉਂਕਿ ਇਹਨੂੰ ਅਸੀਂ ਗੁਲਾਮ ਬਣਾ ਕੇ ਰੱਖਣਾ। ਪਹਿਲੀ ਸਰਕਾਰ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਿਨ੍ਹਾਂ ਨੇ ਕਿ ਪੂਰੇ ਪੰਜਾਬ ਦੇ ਜਿਹੜੇ ਸਾਡੇ ਐਸਸੀ ਭਾਈਚਾਰੇ ਦੇ, ਦਲਿਤ ਭਾਈਚਾਰੇ ਦੇ ਜਿਹੜੇ ਲੋਕ ਸੀ, ਜਿਨ੍ਹਾਂ ਨੇ ਐਸਸੀ ਕਾਰਪੋਰੇਸ਼ਨ ਦੇ ਵਿੱਚੋਂ ਕਰਜ਼ਾ ਲਿਆ ਸੀ, ਉਹਨਾਂ ਦੇ ਸਮੁੱਚੇ ਕਰਜ਼ੇ ਦੇ ਉੱਤੇ ਲੀਕ ਮਾਰੀ ਆ। ਮੇਰੇ ਆਪਣੇ ਹਲਕੇ ਪੈਲ ਦੇ ਵਿੱਚ ਵੀ ਤਕਰੀਬਨ ਸਾਢੇ ਪੰਤਾਲੀ ਲੱਖ ਰੁਪਈਏ ਦੇ ਕਰਜ਼ੇ ਦੇ ਉੱਤੇ ਮਾਨ ਸਾਹਿਬ ਨੇ ਲੀਕ ਮਾਰੀ ਆ। ਅੱਜ ਸਾਰੇ ਜਿੰਨੇ ਵੀ ਸਾਡੇ ਇੱਥੇ ਪਰਿਵਾਰ ਸੀ, ਬਹੁਤ ਗਰੀਬ ਪਰਿਵਾਰ ਸੀ। ਇੱਕ ਮਾਤਾ ਕਹਿ ਰਹੀ ਸੀ ਕਿ ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀ, ਪਹਿਲਾਂ ਮੈਂ ਕਿਸ਼ਤਾਂ ਭਰਾਉਂਦੀ ਸੀ, ਪਰ ਘਰ ਵਾਲੇ ਦੀ ਡੈਥ ਹੋ ਗਈ, ਘਰ ਦੀ ਰੋਟੀ ਚੱਲਣੀ ਮੁਸ਼ਕਲ ਸੀ ਤੇ ਮੈਂ ਕਿਸ਼ਤਾਂ ਕਿੱਥੋਂ ਭਰਾਉਂਦੀ। ਕਰਜ਼ਾ ਵੱਧ ਵੱਧ ਕੇ ਪੰਡ ਬਣ ਗਈ ਸੀ ਤੇ ਮੈਨੂੰ ਚਿੰਤਾ ਸੀ ਕਿ ਕਿਤੇ ਕਦੇ ਐਸਸੀ ਕਾਰਪੋਰੇਸ਼ਨ ਵਾਲੇ ਆਉਣਗੇ ਤੇ ਮੇਰੇ ਘਰ ਨੂੰ ਜਿੰਦਾ ਲਾਉਣਗੇ। ਪਰ ਕਹਿੰਦੀ ਧੰਨਵਾਦ ਕਰਦੀ ਹਾਂ ਮੈਂ ਉਸ ਅਕਾਲ ਪੁਰਖ ਦਾ, ਉਹ ਲੋਕਾਂ ਦਾ, ਆਮ ਜਨਤਾ ਦਾ, ਜਿਨ੍ਹਾਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਉਸ ਕੁਰਸੀ ਤੇ ਬਿਠਾਇਆ ਜਿਹੜਾ ਕਿ ਨਿਆਂ ਦੀ ਗੱਲ ਕਰਦਾ, ਰਾਜੇ ਨੇ ਗੱਲ ਜਿਹੜੀ ਆ ਉਹ ਨਿਆਂ ਦੀ, ਗਰੀਬਾਂ ਦੀ, ਦਲਿਤਾਂ ਦੀ ਕਰਨੀ ਹੁੰਦੀ ਆ, ਤੇ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਦੇ ਕਰਜ਼ੇ ਦੇ ਉੱਤੇ ਜੋ ਲੀਕ ਮਾਰ ਕੇ ਬਹੁਤ ਵੱਡਾ ਇਤਿਹਾਸਕ ਫੈਸਲਾ ਲਿਆ। ਇਹਦੇ ਤੋਂ ਮੈਨੂੰ ਲੱਗਦਾ ਕਿ ਸਾਰੀਆਂ ਪਾਰਟੀਆਂ ਨੂੰ ਸੇਧ ਲੈਣੀ ਚਾਹੀਦੀ ਆ। ਕੱਲੀਆਂ ਗੱਲਾਂ ਮਾਰਨ ਦੇ ਨਾਲ, ਕੱਲੇ ਨਾਅਰੇ ਮਾਰਨ ਦੇ ਨਾਲ, ਕੱਲੇ ਸੰਵਿਧਾਨ ਬਚਾਉਣ ਦੀਆਂ ਗੱਲਾਂ ਕਰਨ ਦੇ ਨਾਲ ਸੰਵਿਧਾਨ ਨੇ ਨਹੀਂ ਜੇ ਬਚਣਾ। ਸੰਵਿਧਾਨ ਨੇ ਤਾਂ ਬਚਣਾ ਜਿਨ੍ਹਾਂ ਦੀ ਕਰਕੇ ਸੰਵਿਧਾਨ ਬਣਿਆ, ਉਹਨਾਂ ਲੋਕਾਂ ਨੂੰ ਸੰਭਾਲੀਏ, ਉਹਨਾਂ ਨੂੰ ਗਲ ਨਾਲ ਲਾਈਏ, ਉਹਨਾਂ ਦੇ ਜਿਹੜੀਆਂ ਦੁੱਖ ਤਕਲੀਫਾਂ ਨੇ ਉਹਨਾਂ ਨੂੰ ਦੂਰ ਕਰੀਏ। ਆ ਤੁਸੀਂ ਦੇਖੋ ਕਿ ਕਿੱਡੀ ਵੱਡੀ ਮੁੱਖ ਮੰਤਰੀ ਸਾਹਿਬ ਨੇ ਪੂਰੇ ਪੰਜਾਬ ਦੇ ਲੋਕਾਂ ਨੂੰ ਰਾਹਤ ਦਿੱਤੀ ਆ। ਜਿਹੜਾ ਪੰਜਾਬ ਦਾ ਵਸਿੰਦਾ ਦਸ ਲੱਖ ਰੁਪਏ ਦਾ ਉਹਦਾ ਹੈਲਥ ਦਾ ਕਾਰਡ ਜਿਹੜਾ ਉਹ ਬਣਾ ਕੇ ਦੇਣ ਜਾ ਰਹੇ ਆ। ਚਾਹੇ ਤੁਸੀਂ ਇਲਾਜ ਸਰਕਾਰੀ ਚ ਕਰਾਓ ਕਰਾਓ ਪ੍ਰਾਈਵੇਟ ਚ ਕਰਾਓ, ਕੋਈ ਲਿਮਟ ਨਹੀਂ। ਦਸ ਲੱਖ ਰੁਪਈਆ ਹਰੇਕ ਪਰਿਵਾਰ ਨੂੰ ਦਿੱਤੇ ਦੇਣ ਦੀ ਗੱਲ ਮੁੱਖ ਮੰਤਰੀ ਸਾਹਿਬ ਨੇ ਕਰ ਦਿੱਤੀ ਆ, ਐਲਾਨ ਕਰ ਦਿੱਤਾ ਵਿਧਾਨ ਸਭਾ ਦੇ ਵਿੱਚ। ਮੈਨੂੰ ਲੱਗਦਾ ਕਿ ਇਦਾਂ ਦੀ ਸਰਕਾਰ ਜਿਹੜੀ ਲੋਕਾਂ ਦੇ ਬਾਰੇ ਸੋਚਦੀ ਹੋਵੇ, ਜਿਹੜੀ ਆਮ ਜਨਤਾ ਦੇ ਬਾਰੇ ਸੋਚਦੀ ਹੋਵੇ, ਲੋਕਾਂ ਨੂੰ ਬਿਜਲੀ ਫ੍ਰੀ ਦਿੰਦੀ ਹੋਵੇ, ਵਧੀਆ ਹਸਪਤਾਲ ਬਣਾ ਕੇ ਵਧੀਆ ਇਲਾਜ ਦਿੰਦੀ ਹੋਵੇ, ਲੋਕਾਂ ਦੇ ਲਈ ਵਧੀਆ ਸਕੂਲਾਂ ਦਾ ਪ੍ਰਬੰਧ ਕਰਦੀ ਹੋਵੇ, ਇਹ ਸਰਕਾਰ ਪਹਿਲੀ ਸਰਕਾਰ ਆ। ਇਹ ਬਦਲਾਅ ਆ ਅਸਲ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਕੋਲੋਂ ਅਸੀਂ ਇਹ ਬਦਲਾਅ ਦੀ ਆਸ ਤੇ ਉਮੀਦ ਕਰਦੇ ਹਾਂ, ਪਰ ਉਹਨਾਂ ਦਾ ਬਦਲਾਅ ਆਪਣੇ ਪਰਿਵਾਰਾਂ ਲਈ ਹੁੰਦਾ, ਉਹਨਾਂ ਦਾ ਬਦਲਾਅ ਆਪਣੇ ਪੁੱਤ ਭਤੀਜਿਆਂ ਦੇ ਲਈ ਹੁੰਦਾ, ਉਹਨਾਂ ਦਾ ਜਿਹੜਾ ਬਦਲਾਅ ਆ ਆਪਣੇ ਲਈ ਵੱਡੀਆਂ ਵੱਡੀਆਂ ਮਹਿੰਗੀਆਂ ਲੈਂਡ ਕਰੂਜ਼ਰ ਕਾਰਾਂ ਦੇ ਲਈ ਹੁੰਦਾ, ਜਿਵੇਂ ਕਿ ਪਿਛਲੇ ਐਮਐਲਏ ਦਾ ਮੁੰਡਾ ਕਹਿੰਦਾ ਸੀ। ਪਰ ਸਾਡਾ ਬਦਲਾਅ ਲੋਕਾਂ ਦੇ ਲਈ ਆ, ਲੋਕਾਂ ਨੂੰ ਚੰਗੀਆਂ ਸਹੂਲਤਾਂ ਦੇਣ ਦੇ ਲਈ ਆ, ਜਿਹਦੇ ਲਈ ਅਸੀਂ ਵਚਨਬੱਧ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜੋ ਜਨ ਕਲਿਆਣਕਾਰੀ ਯੋਜਨਾਵਾਂ ਨੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਹਮੇਸ਼ਾ ਚੱਲਦੀਆਂ ਰਹਿਣਗੀਆਂ।
ਵੀਰ ਕੌਰ ਜੀ।
ਜਿਹੜਾ ਕਰਜ਼ਾ ਕਿੰਨਾ ਸੀ ਆਪਣਾ?
ਆਪਣਾ ਜੀ ਅਸੀਂ ਤੀਹ ਹਜ਼ਾਰ ਲਿਆ ਸੀਗਾ। ਘਰ ਬਹੁਤ ਜ਼ਿਆਦਾ ਜੀ।
ਕਿੰਨੀਆਂ ਕੁ ਮੁਸ਼ਕਲ ਆ ਰਹੀਆਂ ਸੀ ਪਹਿਲਾਂ?
ਇਹਨਾਂ ਦੇ ਡੈਡੀ ਵੀ ਡੈਥ ਹੋ ਗਈ ਸੀਗੀ ਤੇ ਚਾਲੀ ਰੁਪਏ ਰਹਿ ਗਏ ਸੀਗੇ ਵੀ ਇਹ ਇਹ ਵੱਧਦਾ ਵੱਧਦਾ ਚੱਲਿਆ ਗਿਆ ਸੀ। ਮੈਂ ਪਹਿਲਾਂ ਕਿਸ਼ਤਾਂ ਭਰ ਵੀ ਦਿੱਤੀਆਂ ਸੀਗੀਆਂ, ਫਿਰ ਉਹਨਾਂ ਦੀ ਡੈਥ ਹੋ ਗਈ। ਫਿਰ ਮੇਰਾ ਇੱਥੋਂ ਅੱਜ ਤੱਕ ਕਿਸੇ ਨੇ ਨਹੀਂ ਮਾਫ ਕਰਿਆ ਜੀ। ਇਹ ਸਰਕਾਰ ਨੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ ਜੀ।
ਅੱਜ ਤੁਹਾਨੂੰ ਇੱਥੇ ਬੁਲਾ ਕੇ ਬਕਾਇਦਾ ਜਿਹੜੇ ਸਰਟੀਫਿਕੇਟ ਦਿੱਤੇ ਗਏ ਨੇ, ਕਿੰਨੀ ਕੁ ਤੁਹਾਨੂੰ ਰਾਹਤ ਮਿਲੀ ਇਹਦੇ ਨਾਲ?
ਹਾਂਜੀ, ਬਹੁਤ ਧੰਨਵਾਦ ਆ ਜੀ, ਬਹੁਤ ਜ਼ਿਆਦਾ ਜੀ।
ਕੀ ਕਹੋਗੇ ਸਰਕਾਰ ਦੇ ਕੰਮ ਬਾਰੇ?
ਵੀ ਬਹੁਤ ਵਧੀਆ ਇਹਨਾਂ ਨੇ ਕੰਮ ਕਰਿਆ ਜੀ, ਬਹੁਤ ਵਧੀਆ ਇਹਨਾਂ ਨੇ ਦੁਨੀਆਦਾਰੀ 'ਚ ਬਹੁਤ ਦਿੱਤਾ ਸਾਨੂੰ, ਸ਼ਾਬਾਸ਼, ਧੰਨਵਾਦ ਜੀ ਇਹਨਾਂ ਦਾ।
ਪਰਸਰਾਮ ਜੀ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਜਗੀੜਾ ਜੀ।
ਕਿਹੜਾ ਕਰਜ਼ਾ ਸੀ ਜਿਹੜਾ ਲਿਆ ਹੋਇਆ ਸੀ?
ਸਾਡਾ ਕਾਰਪੋਰੇਸ਼ਨ ਤੋਂ ਲਿਆ।
ਕਿੰਨਾ ਸੀਗਾ ਜੀ?
ਅਹ ਸੱਤਰ ਲਿਆ ਸੀ, ਵੱਧ ਬਹੁਤ ਬਹੁਤ ਜ਼ਿਆਦਾ ਹੋ ਗਏ।
ਤੇ ਹੁਣ ਸਰਕਾਰ ਨੇ ਮਾਫ ਕਰਿਆ ਜੀ?
ਬਹੁਤ ਮਾਫ, ਬਹੁਤ ਬਹੁਤ ਸ਼ੁਕਰੀਆ।
ਕਿਸ ਤਰ੍ਹਾਂ ਲੱਗਦਾ ਵੀ ਜਿਹੜਾ ਗਰੀਬ ਪਰਿਵਾਰਾਂ ਦਾ ਜਾਂ ਦਲਿਤ ਪਰਿਵਾਰਾਂ,
ਬਹੁਤ ਵਧੀਆ ਲੱਗਦਾ, ਬਹੁਤ।
ਪਹਿਲਾਂ ਕਦੇ ਇਦਾਂ ਦੇ ਸਰਕਾਰ ਨੇ ਕਦੇ ਕੰਮ ਕਰੇ ਕਿਸੇ ਲਈ?
ਨਹੀਂ।
ਕੀ ਕਹੋਗੇ ਇਸ ਸਰਕਾਰ ਬਾਰੇ?
ਬਹੁਤ ਵਧੀਆ ਜੀ।
ਕਿੰਨੀ ਕੁ ਰਾਹਤ ਮਿਲੂਗੀ ਕਰਜ਼ਾ ਮਾਫੀ?
ਬਹੁਤ ਮਿਲ ਗਈ, ਬਹੁਤ।
ਬੜੇ ਖੁਸ਼ ਹਾਂ ਜੀ, ਬਹੁਤ।
ਕਿੱਥੇ ਰਹਿਣ ਵਾਲੇ?
ਤੁਹਾਡੇ ਵਾਲ ਦੇ।
ਜਿਹੜਾ ਸਾਡਾ ਕਰਜ਼ਾ ਮਾਫੀ ਸਰਟੀਫਿਕੇਟ ਦਿੱਤੇ ਨੇ ਐਮਐਲਏ ਸਾਹਿਬ ਨੇ, ਕਿੰਨੀ ਕੁ ਰਾਹਤ?
ਬਹੁਤ ਵਧੀਆ ਹੋਇਆ ਜੀ। ਅਜੇ ਤੱਕ ਕਿਸੇ ਨੇ ਮਾਫ ਨਹੀਂ ਕਰਿਆ ਜੀ ਸਾਡਾ ਕਰਜ਼ਾ, ਤੇ ਇਹਨਾਂ ਨੇ, ਸਰਕਾਰ ਨੇ ਵਧੀਆ ਕੀਤਾ ਸਾਡਾ ਕਰਜ਼ਾ ਮਾਫ ਕਰਕੇ।
ਤੁਹਾਡਾ ਕਿੰਨਾ ਕਰਜ਼ਾ ਸੀਗਾ ਜੀ?
ਸਾਡਾ ਇਹ ਸੱਠ ਹਜ਼ਾਰ ਲਿਆ ਸੀ, ਵੱਧ ਗਿਆ ਸੀਗੇ। ਹਾਂ, ਤੇ ਇਹਨਾਂ ਨੇ ਐਮਐਲਏ ਸਾਹਿਬ ਦੀ ਮਿਹਰਬਾਨੀ ਨਾਲ ਸਾਡਾ ਕਰਜ਼ਾ ਮਾਫ ਹੋਇਆ। ਅਸੀਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।
ਪਹਿਲਾਂ ਕਦੇ ਇਸ ਸਰਕਾਰਾਂ 'ਚ ਹੋਇਆ ਵੀ ਜਾਂ ਇਸ ਤਰ੍ਹਾਂ ਦੇ ਕਰਜ਼ੇ ਛੋਟੇ ਪਰਿਵਾਰਾਂ ਦੇ ਜਾਂ ਦਲਿਤ ਪਰਿਵਾਰਾਂ ਦੇ ਮਾਫ ਹੋਏ?
ਨਹੀਂ ਨਹੀਂ, ਕਦੇ ਨਹੀਂ ਹੋਇਆ, ਆਹ ਸਰਕਾਰ ਨੇ ਕਰੇ।